ਹਾਂਜੀ, ਆਪਣਾ ਕਿਹੜਾ ਗੁਰਦੁਆਰਾ ਸਾਹਿਬ ਤੋਂ ਆਪਣਾ ਲੰਗਰ ਵਾਸਤੇ ਦੀ ਕਣਕ ਇਕੱਠੀ ਕਰ ਰਹੇ ਹੋ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਮੂਹ ਮੈਂਬਰ ਗੁਰਦੁਆਰਾ ਪ੍ਰਬੰਧਕ ਕਮੇਟੀ ਭਾਈ ਮਤੀ ਦਾਸ ਨਗਰ, ਮੇਰੇ ਨਾਲ ਸਰਦਾਰ ਜਗਰਾਜ ਸਿੰਘ ਜੀ ਸੂਬੇਦਾਰ ਸਾਹਿਬ ਰਿਟਾਇਰਡ, ਇਸ ਟਾਈਮ ਮੁੱਖ ਸੇਵਾਦਾਰ ਨੇ, ਸਰਦਾਰ ਆਤਮਾ ਸਿੰਘ ਜੀ ਚਹਿਲ ਜੋ ਸਰਪ੍ਰਸਤ ਨੇ, ਸਰਜੀਤ ਸਿੰਘ ਜੀ ਬਰਨਾਲਾ, ਸੁਖਦੇਵ ਸਿੰਘ ਜੀ ਮਾਹੀ ਨੰਗਲ ਅਤੇ ਸੁਖਮੰਦਰ ਸਿੰਘ ਜੀ ਕੋਟ ਸ਼ਮੀਰ ਅਤੇ ਹੋਰ ਸਾਰੇ ਮਹੱਲਾ ਨਿਵਾਸੀ, ਅਸੀਂ ਗੁਰਦੁਆਰਾ ਭਾਈ ਮਤੀ ਦਾਸ ਨਗਰ ਬਠਿੰਡਾ ਤੋਂ ਹਰ ਸਾਲ ਪਿੰਡ ਕੋਟ ਸ਼ਮੀਰ ਵਿਖੇ ਕਣਕ ਇਕੱਠੀ ਕਰਨ ਵਾਸਤੇ ਆਉਂਦੇ ਹਾਂ, ਕਿਉਂਕਿ ਮਿਤੀ ਤੇਈ ਮਈ ਦੋ ਹਜ਼ਾਰ ਤਿੰਨ ਨੂੰ ਸਰਕਾਰੀ ਹਸਪਤਾਲ ਦੇ ਵਿੱਚ ਜਿਹੜੇ ਮਰੀਜ਼ ਹੈ ਤੇ ਉਹਨਾਂ ਦੇ ਨਾਲ ਉਹਨਾਂ ਦੇ ਵਾਰਸ, ਉਹਨਾਂ ਦਾ ਲੰਗਰ ਅਸੀਂ ਸ਼ੁਰੂ ਕੀਤਾ ਸੀ। ਤਕਰੀਬਨ ਬਾਈ ਸਾਲ ਮੁਕੰਮਲ ਹੋਣ ਵਾਲੇ ਹੈ, ਤੇਈਵਾਂ ਸਾਲ ਸ਼ੁਰੂ ਹੋ ਜਾਏਗਾ। ਸੋ ਉਦੋਂ ਤੋਂ ਲੈ ਕੇ ਹੀ ਅਸੀਂ ਇਸ ਨਗਰ ਕੋਟ ਸ਼ਮੀਰ ਵਿਖੇ ਕਣਕ ਇਕੱਠੀ ਕਰਨ ਆਉਂਦੇ ਹਾਂ, ਕਿਉਂਕਿ ਜਿਹੜਾ ਆਪਾਂ ਸਾਰੇ ਪਿੰਡਾਂ ਦੇ ਰਹਿਣ ਵਾਲੇ ਲੋਕ ਆ, ਆਪਾਂ ਨੂੰ ਪਿੰਡਾਂ ਦੀਆਂ ਸਮੱਸਿਆਵਾਂ ਦਾ ਪਤਾ ਹੈ। ਜਦੋਂ ਕੋਈ ਬਿਮਾਰ ਹੋ ਜਾਂਦਾ ਹੈ ਤਾਂ ਉਹ ਸਰਕਾਰੀ ਹਸਪਤਾਲ ਦੇ ਵਿੱਚ ਹੀ ਜ਼ਿਆਦਾਤਰ ਲੋਕ ਜਾਂਦੇ ਨੇ ਔਰ ਉਹਨਾਂ ਨੂੰ ਰੋਟੀ ਪਾਣੀ ਦਾ ਬੜਾ ਮੁਸ਼ਕਲ ਹੋ ਜਾਂਦਾ। ਸੋ ਅਸੀਂ ਸ਼ਹਿਰ ਦੇ ਵਿੱਚ ਰਹਿੰਦੇ ਸੀ, ਅਸੀਂ ਸਾਰਿਆਂ ਨੇ ਮੀਟਿੰਗ ਕਰਕੇ ਇਹ ਗੱਲ ਉੱਥੇ ਰੱਖੀ ਸੀ ਕਿ ਆਪਾਂ ਸੇਵਾ ਕਰੀਏ ਲੋਕਾਂ ਦੀ, ਲੋੜਵੰਦ ਲੋਕਾਂ ਦੀ। ਤਾਂ ਸਾਰਿਆਂ ਨੇ ਮਤਾ ਪਾਸ ਕੀਤਾ। ਤਾਂ ਉਦੋਂ ਤੋਂ ਲੈ ਕੇ ਅੱਜ ਤੱਕ ਇਹ ਜਿਹੜੀ ਸੇਵਾ ਹੈ ਉਹ ਨਿਰੰਤਰ ਸਤਿਗੁਰਾਂ ਦੀ ਕਿਰਪਾ ਨਾਲ ਜਾਰੀ ਹੈ। ਜਿਹੜਾ ਪਿੰਡ ਕੋਟ ਸ਼ਮੀਰ ਹੈ, ਇੱਥੇ ਅਸੀਂ ਸ਼ੁਰੂ ਤੋਂ ਲੈ ਕੇ ਹੀ ਇਹ ਰੱਖਿਆ ਸੀ ਕਿ ਇੱਕ ਪਿੰਡ ਦੇ ਵਿੱਚੋਂ ਕਣਕ ਇਕੱਠੀ ਕਰਨੀ ਹੈ। ਤਾਂ ਉਸ ਦਿਨ ਤੋਂ ਲੈ ਕੇ ਅੱਜ ਸਾਨੂੰ ਬਾਈ ਸਾਲ ਇਸ ਪਿੰਡ 'ਚ ਆਉਂਦੇ ਨੂੰ ਹੋ ਗਿਆ। ਹਰ ਸਾਲ ਸਾਡੇ ਨਾਲ ਜਿਹੜੇ ਇੱਥੋਂ ਦੇ ਮੋਹਤਬਰ ਸੱਜਣ ਨੇ, ਉਹ ਹਰ ਸਾਲ ਉਹਨਾਂ ਦੀ ਗਿਣਤੀ ਵੱਧਦੀ ਜਾਂਦੀ ਹੈ, ਜਿਹੜੇ ਸੇਵਾਦਾਰ ਨੇ ਉਹਨਾਂ ਦੀ ਗਿਣਤੀ ਵੱਧਦੀ ਜਾਂਦੀ ਹੈ ਔਰ ਬੜੇ ਪਿਆਰ ਸਤਿਕਾਰ ਦੇ ਨਾਲ ਸਾਰਾ ਹੀ ਨਗਰ ਕੋਟ ਸ਼ਮੀਰ ਜਿਹੜਾ ਹੈ ਉਹ ਸੇਵਾ ਦੇ ਵਿੱਚ ਹਿੱਸਾ ਪਾਉਂਦਾ ਹੈ। ਔਰ ਇਕੱਲੀ ਉਹ ਕਣਕ ਨਹੀਂ ਦਿੰਦੇ, ਥਾਂ ਥਾਂ ਦੇ ਉੱਤੇ ਰੋਟੀ ਦਾ ਪ੍ਰਬੰਧ, ਚਾਹ ਦੇ ਪ੍ਰਬੰਧ, ਹੋਰ ਰਿਫਰੈਸ਼ਮੈਂਟ ਦੇ ਜਿਹੜੇ ਪ੍ਰਬੰਧ ਆ ਉਹ ਸਾਰਾ ਪਿੰਡ ਕਰਦਾ। ਸੋ ਗੱਲ ਇਹ ਨਹੀਂ ਕਿ ਅਸੀਂ ਇੱਥੋਂ ਕਣਕ ਇਕੱਠੀ ਕਰਕੇ ਲੈ ਜਾਂਦੇ ਹਾਂ ਜਾਂ ਉੱਥੇ ਮਰੀਜ਼ਾਂ ਨੂੰ ਛਕਾ ਦਿੰਦੇ ਹਾਂ। ਗੱਲ ਇੱਕ ਇਹ ਹੈ ਕਿ ਜਿਹੜਾ ਆਪਸੀ ਤਾਣਾ ਬਾਣਾ, ਆਪਸੀ ਸੰਬੰਧ ਹੈ, ਉਹ ਇੱਕ ਸ਼ਹਿਰ ਦਾ ਅਤੇ ਇੱਕ ਪਿੰਡ ਦਾ ਬਹੁਤ ਵਧੀਆ ਸੈਟਅਪ ਬਣ ਚੁੱਕਿਆ, ਜਿਹੜਾ ਕਿ ਚੰਗੇ ਕੰਮਾਂ ਦੇ ਵਾਸਤੇ ਕਿਤੇ ਵੀ ਵਰਤਿਆ ਜਾ ਸਕਦਾ। ਸੋ ਅਸੀਂ ਰਲ ਮਿਲ ਕੇ ਇਹ ਸਾਰਾ ਸ਼ਹਿਰ ਬਠਿੰਡਾ ਤੇ ਔਰ ਆਪਣਾ ਕੋਟ ਸ਼ਮੀਰ, ਇਹ ਸਾਰੇ ਰਲ ਮਿਲ ਕੇ ਅਸੀਂ ਇਹ ਸੇਵਾ ਨੂੰ ਨਿਭਾ ਰਹੇ ਹਾਂ। ਇਹਦੇ ਵਿੱਚ ਹੋਰ ਜਿਹੜੇ ਪਿੰਡ ਹੈ, ਫੂਸ ਮੰਡੀ ਹੈ, ਭਾਗੂ ਹੈ, ਕੈਲੇ ਬਾਂਦਰ ਹੈ ਜਾਂ ਕੋਟਭਾਰਾ ਵਗੈਰਾ, ਉਹ ਵੀ ਆਪਣੇ ਪੱਧਰ 'ਤੇ ਸਾਨੂੰ ਸਹਿਯੋਗ ਉੱਥੇ ਕਣਕ ਦੇ ਵਿੱਚ ਦੇ ਦੇ ਜਾਂਦੇ ਨੇ। ਔਰ ਵੱਖ-ਵੱਖ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਬਠਿੰਡੇ ਦੀਆਂ ਜਿਹੜੀਆਂ ਨੇ ਇੱਕ ਇੱਕ ਦਿਨ ਦੀ ਜਿਵੇਂ ਚਾਰ ਐਤਵਾਰ ਆਉਂਦੇ ਆ, ਸ਼ਨੀਵਾਰ ਆਉਂਦੇ ਆ, ਉਹ ਉਹ ਬਣਾ ਕੇ ਭੇਜਦੇ ਆ, ਅਸੀਂ ਉੱਥੋਂ ਜਾ ਕੇ ਲਿਆਉਂਦੇ ਹਾਂ ਅਤੇ ਵਰਤਾ ਦਿੰਦੇ ਹਾਂ। ਸੋ ਇੱਕ ਬਹੁਤ ਵੱਡੀ ਜਿਹੜਾ ਹੈਗਾ ਗਾ ਇਹ ਕਾਰਜ ਬਣ ਗਿਆ ਔਰ ਇਹਦੇ ਵਿੱਚ ਵੱਧ ਤੋਂ ਵੱਧ ਲੋਕਾਂ ਦੀ ਪਾਰਟੀਸਪੇਸ਼ਨ ਹੋ ਗਈ ਹੈ। ਔਰ ਜੇ ਅਸੀਂ ਦੇਖੀਏ ਤਾਂ ਇਹ ਸਾਰਾ ਗੁਰੂ ਘਰ ਦੀ ਵਡਿਆਈ ਹੈ, ਕਿਉਂਕਿ ਗੁਰਮਤਿ ਦਾ ਇਹ ਸਿਧਾਂਤ ਹੈ ਔਰ ਗੁਰੂ ਨੇ ਸਾਨੂੰ ਇਹ ਸਿੱਖਿਆ ਦਿੱਤੀ ਹੈ, ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵਾਧੋ ਜਾਈ। ਸੋ ਕਿਸੇ ਗੱਲ ਦੀ ਕੋਈ ਕਮੀ ਨਹੀਂ ਔਰ ਸਾਰੇ ਸੇਵਾਦਾਰ ਬੜੀ ਤਸੱਲੀ ਦੇ ਨਾਲ, ਬੜੇ ਚਾਅ ਦੇ ਨਾਲ ਸੇਵਾ ਕਰਦੇ ਨੇ। ਸੋ ਅਸੀਂ ਸਤਿਗੁਰਾਂ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਜਿਹੜੀਆਂ ਸੇਵਾਵਾਂ ਨੇ ਤੁਸੀਂ ਆਪ ਆਪਣਾ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖ ਕੇ ਸ਼ੁਰੂ ਕਰਵਾਈਆਂ ਨੇ, ਇਹ ਇਸੇ ਤਰ੍ਹਾਂ ਹੀ ਨਿਰਵਿਘਨ ਜਾਰੀ ਰਹਿਣ ਔਰ ਅਸੀਂ ਸਾਰਾ ਸਮਾਜ ਰਲ ਮਿਲ ਕੇ ਇੱਕ ਦੂਜੇ ਦੇ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੋਈਏ, ਇੱਕ ਦੂਜੇ ਦੀਆਂ ਖੁਸ਼ੀਆਂ ਗਮੀਆਂ ਸਾਰੀਆਂ ਸਾਂਝੀਆਂ ਕਰੀਏ ਔਰ ਰਲ ਮਿਲ ਕੇ ਲਈਏ। ਇਹ ਸਾਡੀ ਪਰਮਾਤਮਾ ਅੱਗੇ ਅਰਦਾਸ ਹੈ, ਜ਼ਰੂਰ ਸੁਣਨਗੇ। ਇੰਨਾ ਕਹਿੰਦਾ ਹੋਇਆ ਅਸੀਂ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਭਾਈ ਮਤੀ ਦਾਸ ਨਗਰ ਦੇ ਵੱਲੋਂ ਜਿਹੜੀ ਸੰਗਤ ਹੈ ਕੋਟ ਸ਼ਮੀਰ ਦੀ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਜੀ, ਇੱਕ ਪ੍ਰਧਾਨ ਜੀ ਹੋਰ ਛੋਟਾ ਜਿਹਾ ਕੁਐਸਚਨ ਆ। ਬਠਿੰਡੇ ਦੇ ਵਿੱਚ ਕਾਫੀ ਹੋਰ ਗੁਰੂ ਘਰ ਹੈਗੇ ਆ ਜੀ, ਪਰ ਗੁਰਦੁਆਰਾ ਮਤੀਦਾਸ ਨਗਰ ਜਿਹੜਾ ਗੁਰੂ ਘਰ ਆ, ਇਹ ਥੋੜ੍ਹੇ ਟਾਈਮ 'ਚ ਮੰਨ ਲਓ ਸੇਵਾ ਭਾਵਨਾ ਦੇ ਤੌਰ ਤੇ ਕਾਫੀ ਉੱਭਰ ਕੇ ਆਇਆ ਬਾਕੀਆਂ ਦੇ ਮੁਕਾਬਲੇ। ਤੇ ਤੁਹਾਡੇ ਉੱਥੇ ਹੋਰ ਕੀ ਕੀ ਸੇਵਾਵਾਂ ਚੱਲਦੀਆਂ ਨੇ ਲੰਗਰ ਦੀ ਸੇਵਾ ਤੋਂ ਇਲਾਵਾ?
ਲੰਗਰ ਦੀ ਸੇਵਾ ਤੋਂ ਇਲਾਵਾ ਹਸਪੀਟਲ ਦੇ ਵਿੱਚ ਇੱਕ ਆਪਣੇ ਆਰ ਓ ਸਿਸਟਮ ਲੱਗਿਆ ਜੀ, ਜਿਹੜਾ ਕਿ ਪੂਰੇ ਹਸਪੀਟਲ ਨੂੰ ਤੇ ਨਾਲ ਮੈਕਸ ਹਸਪੀਟਲ ਨੂੰ ਵੀ ਪਾਣੀ ਦਾ ਪ੍ਰਬੰਧ ਕੀਤਾ। ਬਹੁਤ ਵਧੀਆ ਠੰਡਾ ਪਾਣੀ ਦਿੰਦਾ ਉਹ। ਤੇ ਸਾਡੇ ਇੱਥੇ ਅਸੀਂ ਕੋਟ ਸ਼ਮੀਰ ਨੂੰ ਹਰ ਸ਼ਨੀਵਾਰ ਨੂੰ ਤੇ ਇੱਥੇ ਅਸੀਂ ਕੈਂਪ ਲਾਉਂਦੇ ਹਾਂ। ਜਿਹੜੇ ਸ਼ੂਗਰ ਦੇ ਮਰੀਜ਼ ਹੁੰਦੇ ਨੇ, ਬੀ ਪੀ ਦੇ ਮਰੀਜ਼ ਹੁੰਦੇ ਨੇ, ਇਹ ਛੋਟੀ ਜਿਹੀ ਬਿਮਾਰੀ ਨੂੰ ਸਮਝਦਾ ਲਾ, ਕਹਿੰਦੇ ਵੀ ਇਹ ਛੋਟੀ ਜਿਹੀ ਬਿਮਾਰੀ ਹੈ। ਕਈ ਬੰਦਿਆਂ ਨੂੰ ਪਤਾ ਹੀ ਨਹੀਂ ਲੱਗਦਾ, ਬਹੁਤ ਦੂਰੋਂ ਦੂਰੋਂ ਘੁੰਮ ਕੇ ਆ ਕੇ ਜਦੋਂ ਪਤਾ ਲੱਗਦਾ ਉਹਦਾ ਬੀ ਪੀ ਹੈ ਜਾਂ ਉਹਨੂੰ ਸ਼ੂਗਰ ਦੀ ਪ੍ਰੋਬਲਮ ਹੈ, ਉਹਦੇ ਤੋਂ ਬਹੁਤ ਵੱਡੀਆਂ ਬਿਮਾਰੀਆਂ ਪੈਦਾ ਹੁੰਦੀਆਂ। ਇਹ ਮੋਟੇ ਤੋਂ ਇਹ ਅਸੀਂ ਕੰਟੀਨਿਊ ਚੱਲ ਰਿਹਾ। ਬਾਕੀ ਕੋਟ ਸ਼ਮੀਰ ਪਿੰਡ ਦੀ ਕੋਈ ਵੀ ਕਿਤੇ ਜ਼ਰੂਰਤ ਹੁੰਦੀ ਹੈ, ਉਹ ਵੀ ਅਸੀਂ ਟਾਈਮ ਟੂ ਟਾਈਮ ਉਹਨਾਂ ਦੇ ਮੁਤਾਬਕ ਕਰਦੇ ਰਹਿੰਦੇ ਹਾਂ।
ਅੱਛਾ, ਇੱਕ ਤੁਹਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਮੈਂ ਪਿਛਲੇ ਦਿਨੀ ਵੇਖਿਆ, ਇੱਕ ਗੁਰਬਾਣੀ ਦੀ ਸੰਥਿਆ ਚੱਲ ਰਹੀ ਆ, ਜਿਹੜੀ ਕਿ ਨੇੜੇ ਤੇੜੇ ਹੋਰ ਕਿਸੇ ਵੀ ਗੁਰੂ ਘਰ ਦੇ ਵਿੱਚ ਉੱਦਾਂ ਦੀ ਤਸਵੀਰ ਵੇਖਣ ਨੂੰ ਨਹੀਂ ਮਿਲੀ। ਇਹਦੇ ਬਾਰੇ ਤੁਹਾਡੇ ਕੀ ਵਿਚਾਰ ਆ?
ਉਹ ਬਾਬਾ ਹਜੂਰਾ ਸਿੰਘ ਜੀ ਖਿਆਲੀਵਾਲਾ ਵਾਲੇ ਹੈਗੇ ਨੇ, ਜੋ ਖਿਆਲੀਵਾਲਾ ਪਿੰਡ ਦੇ ਵਿੱਚ ਰਹਿੰਦੇ ਨੇ, ਬੜੀ ਸਨਮਾਨਯੋਗ ਸ਼ਖਸੀਅਤ ਨੇ। ਉਹਨਾਂ ਨੇ ਸ਼ਹਿਰ ਦੇ ਵਿੱਚ ਹੋਰ ਵੀ ਇਹ ਸੇਵਾ ਸ਼ੁਰੂ ਕੀਤੀ ਸੀ। ਸਾਥੋਂ ਪਹਿਲਾਂ ਪੰਦਰਾਂ ਥਾਵਾਂ ਦੇ ਉੱਤੇ ਉਹਨਾਂ ਨੇ ਇਹ ਹੋਰ ਇੱਕ ਇੱਕ ਸਾਲ ਦੀ ਸੰਥਿਆ ਜਿਹੜੀ ਹੈਗੀ ਉਹ ਕੰਪਲੀਟ ਕਰ ਚੁੱਕੇ ਹੈ ਔਰ ਹੁਣ ਉਹ ਭਾਈ ਮਤੀ ਦਾਸ ਨਗਰ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚੇ ਹੈ। ਜਿਵੇਂ ਕਿ ਆਪਾਂ ਇਸ ਇਸ ਦੀ ਗੱਲ ਕਰਦੇ ਆਂਗੇ, ਲੰਗਰ ਦੀ ਗੱਲ ਕਰਦੇ ਹਾਂ, ਲੰਗਰ ਸਾਡੇ ਸਰੀਰ ਦੀ ਖੁਰਾਕ ਹੈ, ਜਿਹੜੀ ਗੁਰਬਾਣੀ ਹੈ ਇਹ ਸਾਡੇ ਮਨ ਦੀ ਖੁਰਾਕ ਹੈ। ਜਿਹੜੀ ਅਸਲ ਮਨੋਰਥ ਗੁਰਬਾਣੀ ਦਾ ਹੀ ਹੈ, ਤਾਂ ਜਿਹੜਾ ਅਸਲ ਪ੍ਰਚਾਰ ਹੈ ਉਹ ਉਹੀ ਹੈ ਜੋ ਬਾਬਾ ਜੀ ਉੱਥੇ ਆ ਕੇ ਇਹ ਸੇਵਾਵਾਂ ਦਿੰਦੇ ਨੇ। ਸੋ ਸਾਰਾ ਹੀ ਮਹੱਲਾ ਉਹਨਾਂ ਦਾ ਸ਼ੁਕਰਗੁਜ਼ਾਰ ਵੀ ਹੈ ਔਰ ਸਾਰੀਆਂ ਸੰਗਤਾਂ ਉਹਨਾਂ ਦਾ ਬਹੁਤ ਫਾਇਦਾ ਲੈ ਰਹੀਆਂ ਨੇ।
ਹੋਰ ਕਿਸੇ ਨੇ?
ਆਤਮਾ
ਆਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਜ਼ਿਆਦਾ ਨਹੀਂ ਕੁਛ ਕਹਿੰਦਾ, ਬਾਕੀ ਭਾਈ ਵਿਕਰਮ ਸਿੰਘ ਢਿੰਗੜ ਨੇ, ਜਨਰਲ ਸੈਕਟਰੀ, ਇਹਨਾਂ ਨੇ ਸਾਰਾ ਕੁਝ ਦੱਸਤਾ। ਪ੍ਰਧਾਨ ਜੀ ਸੂਬੇਦਾਰ ਜਗਰਾਜ ਸਿੰਘ ਜੀ ਨੇ ਸਾਰਾ ਕੁਝ ਦੱਸਤਾ। ਮੈਂ ਤਾਂ ਇਹੀ ਕਹੂੰਗਾ ਵੀ ਬਾਈ ਸਾਲ ਹੋ ਗਏ ਲੰਗਰ ਚੱਲਦੇ ਨੂੰ। ਪਿੰਡ ਕੋਟ ਸ਼ਮੀਰ ਦਾ ਬਹੁਤ ਹੀ ਬਹੁਤ ਹੀ ਵੱਡਾ ਯੋਗਦਾਨ ਹੈ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਹਰ ਸਾਲ ਦੀ ਤਰ੍ਹਾਂ ਆਏ ਸਾਲ ਇਹ ਵੱਧ ਚੜ੍ਹ ਕੇ ਸੇਵਾ ਕਰਦੇ ਹੈਗੇ, ਬਹੁਤ ਹੀ ਜ਼ਿਆਦਾ ਸੇਵਾ ਕਰਦੇ ਸੰਗ ਸੰਗਤ ਨੂੰ ਚਾਹ ਪਾਣੀ, ਲੰਗਰ ਦੀ ਸੇਵਾ, ਅੱਜ ਦੀ ਸੇਵਾ। ਜਿਵੇਂ ਦਲਵੀਰ ਸਿੰਘ ਪੱਪੀ, ਸਾਡਾ ਛੋਟਾ ਵੀਰ, ਮੇਰੇ ਨਾਲ ਟਰੱਕ ਯੂਨੀਅਨ 'ਚ ਵੀ ਬਹੁਤ ਚਿਰ ਵਾਈਸ ਪ੍ਰਧਾਨ ਰਹੇ ਹੈ। ਸ਼ੁਰੂ ਤੋਂ ਹੀ ਇਹਨਾਂ ਨੇ ਇਹੀ ਕਿਹਾ ਸੀ ਵੀ ਪ੍ਰਧਾਨ ਜੀ, ਆਪਾਂ ਪਿੰਡ ਕੋਟ ਸ਼ਮੀਰ ਤੋਂ ਕਣਕ ਲੈ ਕੇ ਜਾਇਆ ਕਰਾਂਗੇ। ਜਿਵੇਂ ਪਹਿਲੇ ਸਾਲ ਇੱਕ ਟਰਾਲੀ, ਦੋ ਟਰਾਲੀਆਂ, ਅੱਜ ਮੇਰਾ ਖਿਆਲ ਹੈ ਵੀ ਅਸੀਂ ਪੰਜ ਕੇ ਛੇ ਟਰਾਲੀਆਂ 'ਤੇ ਪਹੁੰਚ ਗਏ। ਤਾਂ ਮੈਂ ਤਹਿ ਦਿਲੋਂ ਕੋਟ ਸ਼ਮੀਰ ਪਿੰਡ ਦਾ ਬਹੁਤ ਬਹੁਤ ਰਿਣੀ ਹਾਂ, ਧੰਨਵਾਦ ਕਰਦਾ ਵੀ ਐਵੇਂ ਜੇਕਰ ਮਤੀ ਦਾਸ ਦੀ ਸੰਗਤ ਨਾਲ, ਗੁਰਦੁਆਰਾ ਸਾਹਿਬ ਦੀ ਕਮੇਟੀ ਨਾਲ ਡਟ ਕੇ ਸਹਿਯੋਗ ਦਿੰਦੇ ਆ ਤੇ ਦਿੰਦੇ ਵੀ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰ ਬੁਲਾ।
ਹਾਂਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਲਬੀਰ ਸਿੰਘ ਸੀ ਕੋਟ ਸ਼ਮੀਰ ਵੱਲੋਂ ਸਾਰੇ ਮਤੀ ਦਾਸ ਨਗਰ ਦਾ ਤੇ ਔਰ ਸਾਰੀ ਪੰਚਾਇਤ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਇਸ ਸੇਵਾ ਦਾ ਮੌਕਾ ਬਖਸ਼ਿਆ। ਅਸੀਂ ਭਾਗਾਂ ਵਾਲੇ ਹਾਂ, ਅਸੀਂ ਇਹਨਾਂ ਦੇ ਰਿਣੀ ਹਾਂ ਵੀ ਜਿਹੜੇ ਅਸੀਂ ਬਾਈ ਸਾਲ ਤੋਂ ਅਸੀਂ ਲਗਾਤਾਰ ਸਾਰਾ ਪਿੰਡ ਕੋਟ ਸ਼ਮੀਰ ਤਨ ਤੇ ਮਨ ਧਨ ਨਾਲ ਸੇਵਾ ਕਰਦਾ ਹੈਗਾ। ਸਾਰੇ ਨਗਰ ਕੋਟ ਸ਼ਮੀਰ ਦਾ ਧੰਨਵਾਦ ਕਰਦੇ ਹਾਂ ਤੇ ਭਾਈ ਮਤੀ ਦਾਸ ਨਗਰ ਦਾ ਵੀ ਧੰਨਵਾਦ ਕਰਦੇ ਹਾਂ, ਜੋ ਸੰਗਤਾਂ ਆਈਆਂ ਸਾਡੇ ਕੋਟ ਸ਼ਮੀਰ ਪਿੰਡ ਦੇ ਵਿੱਚ ਚਰਨ ਪਾਏ ਹੈ। ਅਸੀਂ ਸਾਡਾ ਉਹਨਾਂ ਦੇ ਚਰਨ ਨੂੰ ਅਸੀਂ ਮੱਥੇ ਸਿਰ ਨੂੰ ਲੈ ਲੈਂਦੇ ਹੈਗੇ ਤੇ ਇਹੀ ਕਹਿੰਦੇ ਹੋਏ ਵੀ ਬਹੁਤ ਬਹੁਤ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਦੋ ਸ਼ਬਦ ਬੋਲ ਲਓ ਤੁਸੀਂ, ਬੋਲ ਲਓ ਦੋ।
ਇਹ ਸਾਡੇ ਸਾਬਕਾ ਹੈੱਡ ਗ੍ਰੰਥੀ।
ਹਾਂਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਲੰਗਰ ਪੰਗਤ ਅਤੇ ਸੰਗਤ ਦੀ ਜਿਹੜੀ ਸੇਵਾ ਹੈ, ਜੋ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ, ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ ਜੋ ਸਾਨੂੰ ਗੁਰਸਿੱਖਾਂ ਨੂੰ ਸਿਧਾਂਤ ਬਖਸ਼ਿਆ, ਸਾਂਝੀ ਸਭੇਵਾਲਤਾ ਦਾ ਜੋ ਉਪਦੇਸ਼ ਸਤਿਗੁਰਾਂ ਨੇ ਬਖਸ਼ਿਸ਼ ਕੀਤਾ ਹੈ, ਉਹਦੇ ਉੱਪਰ ਪਹਿਰਾ ਦਿੰਦਿਆਂ ਸਤਿਗੁਰਾਂ ਦੀ ਕਿਰਪਾ ਸਦਕਾ ਸ਼ਹੀਦ ਭਾਈ ਮਤੀ ਦਾਸ ਨਗਰ ਦੀ ਸੰਗਤ ਅਤੇ ਹੋਰ ਜਿਹੜੀਆਂ ਪਿੰਡਾਂ ਦੀਆਂ ਜਾਂ ਬਠਿੰਡਾ ਸ਼ਹਿਰ ਦੀਆਂ ਸੰਗਤਾਂ ਰਲ ਮਿਲ ਕੇ ਜੋ ਸਿਵਲ ਹਸਪੀਟਲ ਦੇ ਵਿੱਚ ਲਗਾਤਾਰ ਬਾਈ ਸਾਲ ਹੋ ਚੁੱਕੇ ਹਨ ਕਿ ਲੰਗਰ ਦੀ ਜੋ ਸੇਵਾ ਹੈ ਲੋੜਵੰਦ ਮਰੀਜ਼ ਅਤੇ ਉਹਨਾਂ ਦੇ ਵਾਰਸਾਂ ਦੇ ਲਈ ਚੱਲਦੀ ਹੈ ਅਤੇ ਨਾਲ ਨਾਲ ਗੁਰਬਾਣੀ ਦਾ ਜੋ ਪ੍ਰਚਾਰ ਹੈ ਉਹ ਵੀ ਚੱਲਦਾ ਹੈ ਅਤੇ ਨਾਲ ਡਿਸਪੈਂਸਰੀ ਜੋ ਗੁਰਦੁਆਰਾ ਸਾਹਿਬ ਵਿਖੇ ਹੈ, ਜਿੱਥੇ ਲੋੜਵੰਦਾਂ ਨੂੰ ਦਵਾਈ ਅਤੇ ਨਾਲ ਹੀ ਜੋ ਬਹੁਤੇ ਥੋੜ੍ਹੇ ਪੈਸਿਆਂ ਦੇ ਵਿੱਚ ਅਤੇ ਬਿਲਕੁਲ ਜੋ ਸਰੀਰ ਦੇ ਬੋਡੀ ਜੋ ਚੈੱਕਅਪ ਹਨ, ਉਹ ਵੀ ਸੇਵਾਵਾਂ ਇੱਥੋਂ ਚੱਲਦੀਆਂ ਹਨ ਅਤੇ ਇਹਨੂੰ ਵੇਖ ਕੇ ਬਹੁਤ ਮਨ ਪ੍ਰਸੰਨ ਹੁੰਦਾ ਹੈ। ਅਤੇ ਹੋਰ ਵੀ ਜਿਹੜੀਆਂ ਸੰਗਤਾਂ ਹਨ, ਪ੍ਰਬੰਧਕ ਕਮੇਟੀਆਂ ਹਨ, ਇਹਨੂੰ ਸੇਧ ਲੈ ਕੇ ਇਸ ਤੋਂ ਉਹ ਵੀ ਅੱਗੋਂ ਅੱਗੇ ਜੋ ਪ੍ਰਚਾਰ ਹੈ ਜਾਂ ਸ ਸੇਵਾਵਾਂ ਹਨ, ਉਹ ਨਿਭਾਉਣ ਦੇ ਯਤਨ ਕਰਦੀਆਂ ਹਨ। ਅਤੇ ਸਤਿਗੁਰੂ ਜੀ ਕਿਰਪਾ ਕਰਨ, ਜੋ ਪ੍ਰਬੰਧਕ ਅਤੇ ਸ਼ਹੀਦ ਭਾਈ ਮਤੀ ਦਾਸ ਨਗਰ ਦੀ ਸੰਗਤ, ਬਠਿੰਡਾ ਸ਼ਹਿਰ ਦੀ ਸੰਗਤ ਅਤੇ ਹੋਰ ਜਿਹੜੀਆਂ ਸੰਗਤਾਂ ਫੂਸ ਮੰਡੀ, ਤੁੰਗਵਾਲੀ ਅਤੇ ਕੋਟਭਾਰਾ, ਕਹਿਲੇ ਬਾਂਦਰ ਅਤੇ ਕੋਟ ਸ਼ਮੀਰ ਅਤੇ ਹੋਰ ਬਹੁਤ ਸਾਰੀਆਂ ਸੰਗਤਾਂ ਜੋ ਬਾਹਰੋਂ ਬਾਰੀ ਜੋ ਸੇਵਾਵਾਂ ਹਨ, ਉਹ ਗੁਰੂ ਕੇ ਲੰਗਰਾਂ ਦੇ ਵਿੱਚ ਰਸਦਾ ਕਰਕੇ, ਮਾਇਆ ਕਰਕੇ ਅਤੇ ਤਨ ਦੇ ਨਾਲ ਵੀ ਬਹੁਤ ਸੇਵਾਵਾਂ ਨਿਭਾਉਂਦੇ ਹਨ। ਸੋ ਸਤਿਗੁਰੂ ਕਿਰਪਾ ਕਰਨ, ਇਸੇ ਤਰ੍ਹਾਂ ਸੰਗਤਾਂ ਦਾ ਜੋ ਚਾਅ ਉਤਸ਼ਾਹ ਹੈ ਇਸੇ ਤਰ੍ਹਾਂ ਬਣਿਆ ਰਹੇ, ਜੋ ਗੁਰੂ ਦੇ ਗੁਰਮਤਿ ਦਾ ਪ੍ਰਚਾਰ ਅਤੇ ਗੁਰੂ ਕੇ ਦੇ ਲੰਗਰਾਂ ਦੇ ਜੋ ਪ੍ਰਵਾਹ ਹਨ ਇਸੇ ਤਰ੍ਹਾਂ ਚੱਲਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਜਾ, ਤੈਨੂੰ ਕੀ ਕਰੀਏ। ਆ ਜਾ ਬਾਈ ਬੰਦੇ।
ਇਹ ਚੋ ਇਕੱਠੇ ਹੀ ਕਰ ਲਈ, ਫੋਟੋ ਕਰ ਲਈ।
ਫੋਟੋ ਖਿਚਾ ਲਓ ਹੁਣ ਤੁਸੀਂ, ਅੱਗੇ ਹੋ ਯਾਰ, ਅੱਗੇ ਆ ਜਾ।
ਇਹੀ ਰਹਿੰਦੇ ਸੀ।
ਇੱਕ ਹੋਰ ਆ, ਆ ਬੱਚੇ ਨੂੰ ਵੀ ਦਿਓ ਜੀ ਇੱਧਰ।
ਰਹਿ ਗਏ ਲੱਦੇ ਹੋਏ।
ਆਪਾਂ ਮਾੜੇ ਸਾਰਿਆਂ ਨੂੰ ਦੇ ਦਈਏ, ਫਿਰ ਬਹਾ ਲਾਂਗੇ। ਜਿਹੜੇ ਜਿਹੜੇ ਨੌਜਵਾਨਾਂ ਨੂੰ ਬਹਾ ਲਾਂਗੇ।
ਬੋਲੇ ਸੋ ਨਿਹਾਲ।
ਤੇ ਰੂਪ ਸਿੰਘ ਦਾ ਰੂਪ ਕਿੱਧਰ ਗਿਆ?
ਬੁਲਾਓ ਬੁਲਾਓ ਬੁਲਾ ਲਓ।
ਪਾਣੀ
ਹਾਂਜੀ ਹਾਂਜੀ ਆ ਗਏ। ਇਹਦੇ ਜੇ ਗਲਤੀ ਰੱਖ, ਫੋਟੋ ਕਰਾਂਗੇ।
ਇੱਕ ਬੱਚਾ ਹੋ ਰਿਹਾ ਹੈ ਜੀ।
ਫੋਟੋ ਕਰਨੀ ਹੈ।
ਇਹ ਲੈ ਗਿਆ।
ਹਾਂ, ਆ ਗਏ, ਚੱਲ ਅਜੇ ਫੋਟੋ ਕਰਾਂਗੇ।
ਹਾਂ, ਡੱਬਾ।
ਆ ਜਾਓ ਆ ਜਾਓ ਆ ਜਾਓ। ਆ ਦਿਓ ਪ੍ਰਧਾਨ ਜੀ।
ਬੋਲੇ ਸੋ ਨਿਹਾਲ।
ਇਹ ਇਹ ਆਪਣੇ ਟੈਂਪੂ ਵਾਲੇ ਜਿਹੜੇ ਉੱਧਰ ਗਏ ਸੀ।
ਹਾਂ, ਉਹ ਆ ਗਏ, ਆਉਂਦੇ ਆ।
ਭਾਈ ਟੈਂਪੂ ਵਾਲੇ, ਆ ਜਾਓ ਆ ਜਾਓ, ਆਓ ਆਓ। ਸੈੱਟ ਰੱਖ ਲਓ ਮਾੜਾ ਜਿਹਾ, ਚੱਕ ਲਓ ਇਸੇ ਨੇ। ਆ ਜਾਓ ਆ ਜਾਓ ਆ ਜਾਓ ਆ ਜਾਓ, ਸਾਰੇ ਜਾਣੇ ਜਿਹੜੇ ਰਹਿੰਦੇ ਹੋ, ਆ ਜਾਓ ਭਾਈ, ਆ ਜਾਓ, ਆ ਜਾਓ।
ਹਲੋ ਬਾਈ। ਬੋਲੇ ਸੋ ਨਿਹਾਲ।
ਆ ਦੇ ਦਿਓ। ਬੋਲੇ ਸੋ
ਆ ਆ ਜਾ।
ਅਕਾਲ।
ਆ ਜਾਓ ਵੀ, ਹੋਰ ਕਿਹੜੇ ਆ?
ਆ ਜਾ ਆ ਜਾ। ਆ ਜਾ।
ਬੋਲੇ ਸੋ ਨਿਹਾਲ।
ਆ ਜਾਓ ਆ ਜਾਓ।
ਆ ਦੋ ਗੁੱਡੀਆਂ ਲੈ ਕੇ ਬਾਬਾ ਜੀ।
ਬੋਲੇ ਪਾ ਦਿਓ।
ਬੋਲੇ ਸੋ ਨਿਹਾਲ।
ਇਹਨਾਂ ਨੂੰ ਦਿਓ ਜੀ।
ਆ ਜਾਓ ਆ ਜਾਓ ਆ ਜਾਓ ਆ ਜਾਓ, ਅੱਗੇ ਆ ਜਾਓ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਤੁਹਾਡਾ ਤੁਸੀਂ ਵੀ ਆਓ।
ਬੋਲੇ ਸੋ ਨਿਹਾਲ।
ਆਈ ਤਾਂ
ਬੋਲੇ ਸੋ ਨਿਹਾਲ। ਲੈਣ ਗਏ ਜੀ, ਲੈਣ ਗਏ। ਬੋਲੇ ਸੋ ਨਿਹਾਲ। ਸ੍ਰੀ ਅਕਾਲ। ਤੂੰ ਰਹਿ ਗਿਆ।
ਉਹ ਮੁੰਡਾ
ਬੋਲੇ ਸੋ ਨਿਹਾਲ।
ਇੱਧਰ ਹੋਰ ਕਰੋ ਜੀ ਅੱਗੇ।
ਬੋਲੇ ਸੋ ਨਿਹਾਲ।
ਅੱਗੇ ਲੰਘ, ਅੱਗੇ ਮੰਜੇ ਤੇ ਰੱਖ। ਰੂਪ ਕਾਲਾ ਵਾ ਗਿਆ।
ਆ ਜਾ ਆ ਜਾ ਮੰਨ ਕੇ ਆ ਜਾ, ਆ ਜਾ ਆ ਜਾ ਮੰਨ ਕੇ ਆ ਜੇ। ਬੋਲੇ ਸੋ ਨਿਹਾਲ,
ਚਲੋ ਵੀ ਨਾ ਤੁਹਾਡੇ ਬਾਅਦ ਤੁਸੀਂ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ
ਸੋ ਨਿਹਾਲ।
ਬੋਲੇ ਸੋ ਨਿਹਾਲ। ਦਿਓ ਦਿਓ ਸੋ ਨਿਹਾਲ, ਦੇ ਚਲੋ ਦੇ ਚਲੋ ਮਾਹੀ ਨਾ ਜਾਓ, ਦੇ ਦੇ ਦੇ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ,
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਲਿਆਓ ਜੀ, ਦੇ ਚਲੋ, ਨਾਲ ਗਿਫਟ ਵੀ ਫੜਾਈ ਚਲੋ। ਹੈ ਹਾਂ, ਦੇ ਚਲੋ, ਕੋਈ ਗੱਲ ਦਿਓ ਜੀ।
ਪਾ ਪੰਮੇ ਤੂੰ ਪੰਮੇ
ਹਾਂ ਕੋਈ
ਅਸਰ ਤੇ ਮਾਲ
ਹਾਂ ਲੈ ਲੈ
ਹੈਗਾ ਹੈਗਾ।
ਬੋਲੇ ਸੋ ਨਿਹਾਲ।
ਪਹਿਲਾਂ ਸਾਨੂੰ ਇਹਨੂੰ ਫੜਾ ਦਿਓ, ਆਪਾਂ ਦੂਜੇ ਨੂੰ ਫੜਾ ਦਈਏ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਦੇ ਚਲੋ, ਸਰੋਪੇ ਲਿਆਓ,
ਅੱਗੇ ਆ ਜਾਓ ਬੀਬੀ।
ਲਿਓ ਲਿਓ, ਹਾਂ ਦੇ ਦਿਓ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਦੇ ਦੇ ਲਿਓ, ਦੇ ਦਿਓ।
ਖੜ ਜਾ ਪੁੱਤ, ਖੜ ਜਾ ਪੁੱਤ, ਖੜ ਜਾ।
ਆ ਜਾਓ ਬੀਬੀ, ਐਂ ਕਰੋ ਮਹਾਰਾਜ ਅੱਗੇ ਆ ਜਾਓ ਜਿਹੜੀਆਂ ਰਹਿ ਗਈਆਂ।
ਬੋਲੇ ਸੋ ਨਿਹਾਲ।
ਜਗ੍ਹਾ ਨਹੀਂ ਬਣਾਈ ਪਹਿਲਾਂ ਸਹੀ ਕਰਕੇ ਨਾ, ਐ ਜਗ੍ਹਾ ਬਣਾਈ ਸੀ ਲੰਬੀ।
ਹੂੰ ਹੂੰ
ਹਾਂ, ਥੋੜੀ ਥੋੜੀ ਪਿੱਛੇ ਹੋ ਜਾਓ, ਫਿਰ ਆਪਾਂ ਫੋਟੋ ਇਕੱਠੀ ਕਰ ਦਿਆਂਗੇ ਸਾਰਿਆਂ ਦੀ, ਹੈ ਨਾ।
ਫੋਟੋ ਫੋਟੋ
ਬੋਲੇ ਸੋ ਨਿਹਾਲ।
ਸਰੋਪੇ ਲਿਆਓ,
ਫੋਟੋ ਬੜੇ ਨੂੰ ਇਸ ਤਰ੍ਹਾਂ ਬਿਠਾ ਲਾਂਗੇ ਜੀ ਥੱਲੇ।
ਹਾਂਜੀ।
ਸਰੋਪੇ।
ਸੈੱਟ ਕਰ ਸੁਭਾਅ ਲੈ ਕੋਈ ਖੜੇ ਕਰ ਲੈ। ਹਾਂਜੀ ਹਾਂਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਗਾਂ ਟੱਪ ਜਾ ਨਿਰਮਲਾ, ਚੱਲ ਪੁੱਤ ਗਾਂ ਹੋ ਜਾ, ਗਾਂ ਹੋ ਜਾ।
ਲਿਓ,
ਬੋਲੇ ਸੋ ਨਿਹਾਲ।
ਹਾਂ ਹਾਂ, ਇੱਧਰ ਪਾ ਦਿਓ, ਪਾ ਦਿਓ। ਬੋਲੇ ਸੋ ਨਿਹਾਲ।
ਐ ਨਾ ਤੇ ਮਰ ਖੜਾ ਲਾਂਗੇ ਤੇ ਮੂਹਰੇ ਬਹਾ ਲਾਂਗੇ ਜੀ ਫੋਟੋ ਬਣਨ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ,
ਬੋਲੇ ਸੋ ਨਿਹਾਲ।
ਆਜੋ ਭਾਈ, ਕਿਹੜੀ ਰਹਿ ਗਈ? ਅੱਗੇ ਆਜੋ, ਕੋਈ ਰਹਿ ਗਈ ਜਿਹੜੀ ਬੀਬੀ? ਅੱਗੇ ਆਜੋ ਭਾਈ, ਰਹਿ ਗਈ ਕੋਈ ਸਰੋਪੇ ਤੋਂ ਬਿਨਾਂ? ਬੋਲੇ ਸੋ ਨਿਹਾਲ।
ਗੁਰਦੁਆਰਾ ਮਤੀ ਦਾਸ ਸਾਹਿਬ ਦੀ ਸੰਗਤ ਪਿੰਡ ਕੋਟ ਸ਼ਮੀਰ ਵਿਖੇ ਗੁਰਦੁਆਰਾ ਮਤੀ ਦਾਸ ਬਠਿੰਡਾ ਨੇ ਲੰਗਰ ਵਾਸਤੇ ਪਿੰਡ ਕੋਟ ਸ਼ਮੀਰ ਵਿੱਚੋਂ ਕਣਕ ਇਕੱਠੀ ਕਰਨ ਸਮੇਂ ਪਿੰਡ ਦੇ ਮੋਹਤਬਰ ਬੰਦਿਆਂ ਨੇ ਲੰਗਰ ਪ੍ਰਸ਼ਾਦੇ ਦਾ ਇੰਤਜ਼ਾਮ ਕੀਤਾ। ਸਾਧ ਸੰਗਤ ਜਿਹੜੀ ਲੰਗਰ ਇਕੱਠਾ ਕਰਨ ਵਾਸਤੇ ਆਈ ਸੀ।
ਕਿੱਧਰ ਭੱਜੀ ਜਾਂਦਾ?